ਸਵਾਗਤ ਹੈ ਤੁਹਾਡਾ ਗੌਰ ਸੰਦੀਪ ਚੈਨਲ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਸਪੈਸ਼ਲ ਡਿਸ਼, ਜੋ ਕਿ ਹੈ ਗਜਰੇਲਾ। ਜਿਸ ਤਰ੍ਹਾਂ ਸਰਦੀਆਂ ਆਉਂਦੀਆਂ ਨੇ ਤੇ ਹਰ ਕਿਸੇ ਨੂੰ ਪਸੰਦ ਹੁੰਦਾ ਕਿ ਅਸੀਂ ਮਿੱਠਾ ਖਾਈਏ ਤੇ ਕੁਝ ਹੈਲਦੀ ਖਾਈਏ, ਇਸ ਲਈ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਗਜਰੇਲੇ ਦੀ ਰੈਸਪੀ। ਆਪਾਂ ਬਿਨਾਂ ਗਜਰੇਲਾ ਅੱਜ ਬਿਨਾਂ ਖੋਏ ਤੋਂ ਬਣਾਵਾਂਗੇ ਤੇ ਟੇਸਟ ਬਿਲਕੁਲ ਖੋਏ ਵਰਗਾ ਹੀ ਆਵੇਗਾ ਇਹਦੇ ਵਿੱਚੋਂ। ਤੇ I hope ਤੁਸੀਂ ਵੀਡੀਓ ਨੂੰ ਇੰਜੋਏ ਕਰੋ। ਚਲੋ ਦੇਖਦੇ ਕਿੱਦਾਂ ਬਣਦਾ ਗਜਰੇਲਾ। ਗਜਰੇਲਾ ਬਣਾਉਣ ਲਈ ਸਾਨੂੰ ਚਾਹੀਦੀਆਂ ਨੇ ਦੋ ਕਿਲੋ ਗਾਜਰਾਂ। ਤੁਸੀਂ ਵੱਧ ਵੀ ਲੈ ਸਕਦੇ ਹੋ, ਘੱਟ ਵੀ ਲੈ ਸਕਦੇ ਹੋ, ਜਿੰਨਾ ਤੁਸੀਂ ਬਣਾਉਣਾ ਚਾਹੁੰਦੇ ਹੋ ਉਸ ਅਕੋਰਡਿੰਗ ਤੁਸੀਂ ਗਾਜਰਾਂ ਲੈ ਸਕਦੇ ਹੋ। ਜੇਕਰ ਆਪਾਂ ਦੋ ਕਿਲੋ ਗਾਜਰਾਂ ਲਵਾਂਗੇ ਤਾਂ ਆਪਾਂ ਇਹਦੇ ਵਿੱਚ ਚਾਰ ਕਿਲੋ ਦੁੱਧ ਦਾ ਯੂਜ਼ ਕਰਾਂਗੇ, ਤਾਂ ਜੋ ਸਾਨੂੰ ਜਿਹੜੀ ਖੋਏ ਪਾਉਣ ਦੀ ਇਹਦੇ ਵਿੱਚ ਲੋੜ ਨਹੀਂ ਹੋਏਗੀ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਗਾਜਰਾਂ ਨੂੰ ਧੋ ਕੇ ਚੰਗੀ ਤਰ੍ਹਾਂ ਕੱਦੂਕਸ਼ ਕਰ ਲਿਆ ਤੇ ਹੁਣ ਆਪਾਂ ਇੱਥੇ ਦੁੱਧ ਦੇ ਵਿੱਚ ਸਾਰੀਆਂ ਗਾਜਰਾਂ ਪਾਵਾਂਗੇ। ਤੇ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜਿਹੜਾ ਜਦੋਂ ਆਪਾਂ ਗਜਰੇਲਾ ਬਣਾਉਣਾ ਤੇ ਆਪਾਂ ਨੂੰ ਇਹਦੇ ਕੋਲ ਹੀ ਖੜ੍ਹਨਾ ਪੈਂਦਾ, ਕਿਉਂਕਿ ਜੇ ਆਪਾਂ ਥੋੜ੍ਹਾ ਜਿਹਾ ਵੀ ਸਾਈਡ 'ਤੇ ਹੋਏ ਤਾਂ ਜਿਹੜਾ ਦੁੱਧ ਹੈ ਉਹ ਨੀਚੇ ਲੱਗ ਜਾਏਗਾ ਤੇ ਜਿਹੜਾ ਗਜਰੇਲੇ ਦਾ ਟੇਸਟ ਆ ਉਹ ਬਿਲਕੁਲ ਖਰਾਬ ਹੋ ਜਾਏਗਾ। ਤੇ ਹੁਣ ਆਪਾਂ ਹਾਈ ਫਲੇਮ ਦੇ ਉੱਤੇ ਹੀ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਦੁੱਧ ਦੇ ਵਿੱਚ ਉਬਾਲ ਆਉਣਾ ਸਟਾਰਟ ਹੋ ਗਿਆ ਹੈ ਤੇ ਆਪਾਂ ਇਸ ਸਟੇਜ ਦੇ ਉੱਤੇ ਦੁੱਧ ਇਹਨੂੰ ਚੰਗੀ ਤਰ੍ਹਾਂ ਹੀ ਹਿਲਾਵਾਂਗੇ ਤੇ ਹੌਲੀ ਹੌਲੀ ਜਿਹੜਾ ਸਾਡਾ ਦੁੱਧ ਹੈ ਕੜ ਜਾਵੇ ਤਾਂ ਕੜ ਜਾਵੇਗਾ ਤੇ ਗਾਜਰਾਂ ਨੇ ਜਿਹੜੀਆਂ ਬਿਲਕੁਲ ਪੱਕ ਜਾਣਗੀਆਂ। ਤੇ ਆਪਾਂ ਇੱਦਾਂ ਹੀ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਦੁੱਧ ਨੂੰ, ਤਾਂ ਜੋ ਜਿਹੜਾ ਸਾਡਾ ਗਜਰੇਲਾ ਹੈ ਉਹ ਨੀਚੇ ਨਾ ਲੱਗੇ। ਤੇ ਆਪਾਂ ਥੋੜ੍ਹੀ ਦੇਰ ਜਿੱਦਾਂ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਸਾਰਾ ਇਹਨੂੰ ਬਣਾਉਣਾ ਹੈ। ਜਿੱਦਾਂ ਮੈਨੂੰ ਪੰਦਰਾਂ ਵੀਹ ਮਿੰਟ ਹੋ ਗਿਆ ਦੁੱਧ ਕਾੜਦੇ ਨੂੰ, ਤੁਸੀਂ ਦੇਖ ਸਕਦੇ ਹੋ ਕਿ ਦੁੱਧ ਪਹਿਲਾਂ ਇੱਥੋਂ ਤੱਕ ਸੀਗਾ ਤੇ ਕੜ ਕੜ ਕੇ ਨੀਚੇ ਆ ਗਿਆ ਤੇ ਇੱਦਾਂ ਹੀ ਇਹਨੇ ਸਾਰੇ ਦੁੱਧ ਨੇ ਇਹਦੇ ਵਿੱਚ ਰਚ ਜਾਣਾ ਹੈ। ਤੇ ਸਾਨੂੰ ਇਸੇ ਤਰ੍ਹਾਂ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਖੋਆ ਪਾਉਣ ਦੀ ਲੋੜ ਨਹੀਂ ਹੈ ਤੇ ਜਿਹੜਾ ਦੁੱਧ ਹੈ ਇਹਦਾ ਹੀ ਖੋਇਆ ਬਣ ਜਾਣਾ। ਤੇ ਤੇ ਬਸ ਇਹਨੂੰ ਆਪਾਂ ਵੇਟ ਐਂਡ ਵਾਚ ਕਰਨਾ, ਜਿੰਨੀ ਦੇਰ ਸਾਡਾ ਜਿਹੜਾ ਇਹ ਦੁੱਧ ਹੈ ਬਿਲਕੁਲ ਇਹ ਖੋਆ ਨਹੀਂ ਬਣ ਜਾਂਦਾ, ਉਨੀ ਦੇਰ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਉਣਾ ਹੈ ਤੇ ਲਗਾਤਾਰ ਇਹਨੂੰ ਹਿਲਾਉਣਾ ਹੈ ਗਾਜਰਾਂ ਨੂੰ। ਤੇ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਤਾਂ ਕਿ ਜੋ ਮੈਨੂੰ ਥੋੜ੍ਹਾ ਜਿਹਾ ਹੌਸਲਾ ਮਿਲੇ। ਤੇ ਨਾਲੇ ਮੇਰੇ ਚੈਨਲ ਨੂੰ ਪਲੀਜ਼ ਸਪੋਰਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿੰਨੇ ਵੀ ਨਵੇਂ ਦੇਖ ਰਹੇ ਨੇ ਮੇਰੇ ਵੀਡੀਓ ਨੂੰ, ਪਲੀਜ਼ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਤੇ ਹੁਣ ਜਿੱਦਾਂ ਤੁਸੀਂ ਦੇਖ ਸਕਦੇ ਕਿ ਦੁੱਧ ਹੈ ਜੋ ਕਾਫੀ ਕੜ੍ਹ ਚੁੱਕਿਆ ਏ ਅਤੇ ਜਿੱਦਾਂ ਕਾਫੀ ਥਿੱਕ ਹੋਣ ਲੱਗ ਗਿਆ ਇਹ, ਅਤੇ ਗਾਜਰਾਂ ਵੀ ਪੱਕਣ ਬਿਲਕੁਲ ਪੱਕ ਚੁੱਕੀਆਂ ਨੇ। ਅਤੇ ਜਿੰਨੀ ਦੇਰ ਸਾਡਾ ਦੁੱਧ ਹੈ ਜਿਹੜਾ ਆਪਾਂ ਖੋਆ ਨਹੀਂ ਬਣਦਾ, ਉਨੀ ਦੇਰ ਹੀ ਇਹਨੂੰ ਪਕਾਉਣਾ ਹੈ। ਅਤੇ ਹੌਲੀ ਬਸ ਇੱਦਾਂ ਹੀ ਇਹਨੇ ਟਾਈਮ ਜ਼ਰੂਰ ਲੱਗਦਾ, ਪਰ ਜਿੰਨਾ ਟਾਈਮ ਲੱਗੇਗਾ ਉਨਾ ਸਵਾਦ ਵੀ ਬਣੇਗਾ ਅਤੇ ਟੇਸਟੀ ਵੀ ਬਣੇਗਾ। ਸਾਨੂੰ ਕੁਛ ਵੀ ਹੋਰ ਜ਼ਿਆਦਾ ਕਰਨ ਦੀ ਲੋੜ ਨਹੀਂ ਹੈ ਗਜਰੇਲੇ ਦੇ ਵਿੱਚ। ਜੇ ਤੁਸੀਂ ਇਸ ਤਰ੍ਹਾਂ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਸਵਾਦ ਵੀ ਬਣੇਗਾ ਅਤੇ ਸਾਰੇ ਖਾਣ ਵਾਲੇ ਖੁਸ਼ ਵੀ ਹੋਣਗੇ ਇਹਨੂੰ ਖਾ ਕੇ। ਅਤੇ ਇੱਦਾਂ ਹੀ ਕੜ ਕੜ ਕੇ ਆਪਾਂ ਇਹਨੂੰ ਬਣਾਉਣਾ ਹੈ। ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਹੱਦ ਤੱਕ ਹੈ ਜਿਹੜਾ ਦੁੱਧ ਹੈ ਉਹ ਇਹਦੇ ਵਿੱਚ ਰਚ ਚੁੱਕਿਆ ਏ ਅਤੇ ਬਹੁਤ ਘੱਟ ਰਹਿ ਗਿਆ, ਅਤੇ ਆਪਾਂ ਇੱਦਾਂ ਹੀ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ। ਹੁਣ ਇਸ ਸਟੇਜ ਦੇ ਉੱਤੇ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ। ਜਿੱਦਾਂ ਮੈਂ ਦੋ ਗਲ ਕਿਲੋ ਗਾਜਰਾਂ ਅਤੇ ਚਾਰ ਕਿਲੋ ਦੁੱਧ ਲਿਆ ਸੀ, ਅਤੇ ਮੈਂ ਇੱਕ ਕੌਲੀ ਭਰ ਕੇ ਇਹਦੇ ਵਿੱਚ ਚੀਨੀ ਪਾਉਂਗੀ। ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ, ਜਿਸ ਜਿਸ ਤਰ੍ਹਾਂ ਤੁਸੀਂ ਮਿੱਠਾ ਖਾਣ ਦੇ ਸ਼ੌਕੀਨ ਆ ਉਸ ਤਰ੍ਹਾਂ ਤੁਸੀਂ ਵੱਧ ਘੱਟ ਇਹਦੇ ਵਿੱਚ ਚੀਨੀ ਦਾ ਯੂਜ਼ ਕਰ ਸਕਦੇ ਹੋ। ਅਤੇ ਆਪਾਂ ਚੀਨੀ ਇਹਦੇ ਵਿੱਚ ਪਾ ਲਈ ਹੈ ਅਤੇ ਹੁਣ ਆਪਾਂ ਇਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਹਿਲਾਵਾਂਗੇ ਚੰਗੀ ਤਰ੍ਹਾਂ ਗਜਰੇਲੇ ਨੂੰ। ਅਤੇ ਇਸ ਤੋਂ ਬਾਅਦ ਆਪਾਂ ਦੋ ਤਿੰਨ ਚਮਚ ਇਹਦੇ ਵਿੱਚ ਦੇਸੀ ਘਿਓ ਪਾਵਾਂਗੇ। ਦੇਸੀ ਘਿਓ ਪਾਉਣ ਨਾਲ ਇਹਦੇ ਵਿੱਚ ਜਿਹੜਾ ਟੇਸਟ ਹੈ ਬਹੁਤ ਜ਼ਿਆਦਾ ਵਧੀਆ ਬਣੇਗਾ, ਅਤੇ ਜਿਹੜੀਆਂ ਗਾਜਰਾਂ ਨੇ ਇਹਦੇ 'ਤੇ ਅਤੇ ਦੇਸੀ ਘਿਓ ਦਾ ਟੇਸਟ ਵੀ ਬਹੁਤ ਸਵਾਦ ਲੱਗਦਾ ਇਹਦੇ ਵਿੱਚ। ਅਤੇ ਇਹਦੇ ਵਿੱਚ ਨਾ ਇੱਕ ਜਿੱਦਾਂ ਚਮਕ ਆ ਜਾਂਦੀ ਹੈ ਗਾਜਰਾਂ ਦੇ ਵਿੱਚ ਦੇਸੀ ਘਿਓ ਪਾਉਣ ਨਾਲ, ਅਤੇ ਹੈਲਦੀ ਵੀ ਬਣ ਜਾਂਦਾ ਅਤੇ ਸਾ ਬਹੁਤ ਜ਼ਿਆਦਾ ਟੇਸਟੀ ਬਣਦਾ। I hope ਤੁਸੀਂ ਵੀਡੀਓ ਇੰਜੋਏ ਕੀਤੀ ਹੋਣੀ ਹੈ, ਅਤੇ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਅਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ। ਅਤੇ ਇਸੇ ਤਰ੍ਹਾਂ ਆਪਾਂ ਦੋ ਤਿੰਨ ਮਿੰਟ ਸੇਕ ਇਹਨੂੰ ਹੋਰ ਲਗਾਵਾਂਗੇ ਅਤੇ ਜਿਹੜਾ ਸਾਡਾ ਗਜਰੇਲਾ ਬਣ ਕੇ ਰੈਡੀ ਹੋ ਚੁੱਕਿਆ ਹੈ। ਧੰਨਵਾਦ।